ਜਿਉਂ-ਜਿਉਂ ਵੋਟਾਂ ਦੇ ਦਿਨ ਨੇੜੇ ਆ ਰਹੇ ਨੇ, ਪੂਰਨ ਤੌਰ ਤੇ ਸਿਆਸਤ ਭਖੀ ਹੋਈ ਨਜ਼ਰ ਆ ਰਹੀ ਹੈ। ਤੇ ਦੱਸ ਦਈਏ ਕਿ ਉੱਥੇ ਲੱਖਾ ਸਿਧਾਣਾ ਬੀਬੀ ਹਰਸਿਮਰਤ ਕੌਰ ਬਾਦਲ ਨੂੰ ਜਿਹੜਾ ਕਿ ਪੂਰੀ ਟੱਕਰ ਦੇ ਰਹੇ ਨੇ ਤੇ ਜਿਸ ਤੋਂ ਬਾਅਦ ਹੁਣ ਸਿਆਸੀ ਅਖਾੜਾ ਵੀ ਭਖਦਾ ਨਜ਼ਰ ਆ ਰਿਹਾ ਹੈ। ਤੇ ਉੱਥੇ ਹੀ ਉਹਨਾਂ ਦਾ ਕਹਿਣਾ ਹੈ ਕਿ ਪੰਜਾਬ ਦੇ ਵਿੱਚ ਕਈ ਅਹਿਮ ਮੁੱਦੇ ਨੇ, ਚਾਹੇ ਉਹ ਬੰਦੀ ਸਿੰਘਾਂ ਦੀ ਗੱਲ ਕਰੀਏ, ਚਾਹੇ ਨਸ਼ਿਆਂ ਦੀ ਗੱਲ ਕਰੀਏ, ਤਾਂ ਹਜੇ ਤੱਕ ਉਹ ਮੁੱਦੇ ਜਿਹੜੇ ਕਿ ਹੱਲ ਨਹੀਂ ਕੀਤੇ ਗਏ। ਤੇ ਜਿਸ ਦੇ ਦੌਰਾਨ ਹੁਣ ਫਿਰ ਤੋਂ ਜਿਹੜਾ ਕਿ ਇੱਕ ਵਾਰ ਲੱਖਾ ਸਿਧਾਣਾ ਦੇ ਵੱਲੋਂ ਇਸ ਗੱਲ ਨੂੰ ਲੈ ਕੇ ਅਕਾਲੀ ਦਲ ਦੇ ਉੱਤੇ ਪਲਟਵਾਰ ਕੀਤਾ ਤੇ ਉਹਨਾਂ ਨੇ ਕਿਹਾ ਕਿ ਜਿਹੜੀ ਵੀ ਸਰਕਾਰ ਆਉਂਦੀ ਹੈ ਵਾਅਦੇ ਪੂਰੇ ਕਰਦੀ ਨਹੀਂ ਤੇ ਵਾਅਦੇ ਦੇ ਨਾਲ ਸਿਰਫ ਇਹ ਗੱਲ ਕਹੀ ਜਾਂਦੀ ਹੈ ਕਿ ਅਸੀਂ ਇਹ ਕਰਾਂਗੇ, ਅਸੀਂ ਉਹ ਕਰਾਂਗੇ, ਪਰੰਤੂ ਉਹ ਸਿਰਫ ਗੱਲਾਂ ਕਰੀਆਂ ਜਾਂਦੀਆਂ ਨੇ ਤੇ ਲੋਕਾਂ ਦਾ ਮੂਰਖ ਬਣਾਇਆ ਜਾਂਦਾ ਹੈ। ਤੇ ਬਿਆਨ ਲੱਖਾ ਸਿੰਘ ਸਿਧਾਣਾ ਦੇ ਵੱਲੋਂ ਦੇ ਕੇ ਅਕਾਲੀ ਦਲ ਅਤੇ ਪੰਜਾਬ ਸਰਕਾਰ ਤੇ ਪਲਟਵਾਰ ਕੀਤਾ ਗਿਆ। ਤੇ ਪੂਰੇ ਮੁੱਦੇ ਨੂੰ ਲੈ ਕੇ ਸੁਣਦੇ ਹਾਂ ਲੱਖਾ ਸਿਧਾਣਾ ਦਾ ਹੋਰ ਕੀ ਕਹਿਣਾ ਹੈ।
ਆਲੂਪੁਰ ਪਿੰਡ ਗਿਆ ਮੈਂ ਪਰਸੋਂ ਮਾਨਸਾ ਜ਼ਿਲ੍ਹੇ 'ਚ, ਉਹ ਕਹਿੰਦੇ ਭਾਈ ਸਾਡੇ 20 ਮੁੰਡੇ ਇੱਕ ਸਾਲ ਚਿੱਟੇ ਨਾਲ ਮਰ ਗਏ। ਖੱਟੇ ਵਾਲੀ ਪਿੰਡ ਗਿਆ ਮਲੋਟ ਕੋਲੇ, 28 ਨੌਜਵਾਨ ਚਿੱਟੇ ਨਾਲ ਮਰੇ ਇੱਕ ਸਾਲ 'ਚ। ਆ ਡਿੱਖੀ ਗਿਆ ਅੱਜ, ਇਹ ਕਹਿੰਦੇ ਸਾਡੇ 4-5 ਮਰ ਗਏ। 18 ਦਿਨਾਂ 'ਚ 3 ਮੁੰਡੇ ਮੰਡੀ ਕਲਾਂ ਦੇ ਮਰ ਗਏ। 14-15 ਮੁੰਡੇ ਰੋਜ਼ ਚਿੱਟੇ ਨਾਲ ਮਰਦੇ ਆ ਸਾਰੇ ਪੰਜਾਬ 'ਚ। ਪਿੰਡਾਂ ਜਾਂਦੇ ਆ, ਮਾਵਾਂ ਬਿਲਕਦੀਆਂ ਨੇ, ਬੈਣ ਪੈਂਦੀਆਂ ਨੇ, ਕੀਰਨੇ ਪੈਂਦੇ ਨੇ। ਉਹ ਕਹਿੰਦੀਆਂ ਪੁੱਤ ਸਾਡੇ ਜਵਾਕ ਬਚਾ ਲਓ, ਕੀ ਕਰਨਾ ਅਸੀਂ ਹਜ਼ਾਰ ਹਜ਼ਾਰ ਰੁਪਇਆ ਖਰਚਣਾ। ਕਮਾਲ ਦੀ ਗੱਲ ਦੇਖੋ ਵੀ ਦੋ ਵਾਰੀ ਸਰਕਾਰ ਬਣੀ। ਪਹਿਲਾਂ ਕੈਪਟਨ ਨੇ ਸਹੁੰ ਖਾਧੀ ਵੀ ਅਸੀਂ 4 ਹਫ਼ਤਿਆਂ 'ਚ ਖਤਮ ਕਰ ਦਿਆਂਗੇ, 5 ਸਾਲ ਉਹ ਵੀ ਲੰਘਾ ਗਿਆ। ਫਿਰ ਭਗਵੰਤ ਆ ਗਿਆ, ਇਹ ਕਹਿੰਦਾ 4 ਮਹੀਨਿਆਂ 'ਚ ਕਰ ਦਿਆਂਗੇ, 26 ਮਹੀਨੇ ਦੇ ਵੀ ਲੰਘ ਗਏ, 10 ਸਾਲ ਇਹਦੇ ਬਾਅਦ ਹੀ ਰਹਿ ਗਏ। ਚਿੱਟਾ ਨਹੀਂ ਮੁੱਕਿਆ, ਚਿੱਟੇ ਦਾ ਮੁੱਦਾ ਮੁੱਕ ਗਿਆ। ਇਹਨਾਂ ਵੋਟਾਂ ਦੇ ਵਿੱਚ ਕੋਈ ਵੀ ਸਿਆਸੀ ਤੁਸੀਂ ਬੰਦਾ ਸੁਣ ਲਿਓ, ਜੀਤ ਮਹਿੰਦਰ ਨੂੰ ਸੁਣ ਲਿਓ, ਬੀਬਾ ਨੂੰ ਸੁਣ ਲਿਓ, ਕੁੜੀਆਂ ਨੂੰ ਸੁਣ ਲਿਓ, ਚਿੱਟੇ ਦਾ ਜ਼ਿਕਰ ਹੀ ਨਹੀਂ ਕਰਦੇ। ਚਿੱਟੇ ਦਾ ਜ਼ਿਕਰ ਇਸ ਕਰਕੇ ਨਹੀਂ ਕਰਦੇ ਵੀ ਜੇ ਚਿੱਟੇ ਬਾਰੇ ਗੱਲ ਕੀਤੀ ਪਿੰਡਾਂ ਜਾ ਕੇ ਤਾਂ ਪਿੰਡਾਂ ਦੇ ਲੋਕਾਂ ਨੇ ਸਾਨੂੰ ਸਵਾਲ ਪੁੱਛਣੇ ਆ ਵੀ ਤੁਹਾਡੀ ਸਰਕਾਰ ਰਹੀ, ਤੁਸੀਂ ਰਾਜ ਕੀਤਾ, ਤੁਸੀਂ ਆਪਣੇ ਵੇਲੇ ਕੀ ਕੀਤਾ। ਇਸ ਕਰਕੇ ਉਹਨੇ ਚਿੱਟੇ ਦਾ ਮੁੱਦਾ ਹੀ ਗਾਇਬ ਕਰਤਾ। ਆਪਾਂ ਵੀ ਇਹੀ ਕਰਦੇ ਹਾਂ, ਵੋਟਾਂ ਤੋਂ ਪਹਿਲਾਂ ਮਾਰੇ ਗਏ ਹੋਏ, ਪੱਟੇ ਗਏ ਹੋਏ, ਚਿੱਟਾ ਹੋਏ, ਰਿਸ਼ਵਤਖੋਰੀ ਹੋਏ, ਬੇਰੁਜ਼ਗਾਰੀ ਹੋਏ। ਜਦੋਂ ਵੋਟਾਂ ਆ ਜਾਂਦੀਆਂ ਨੇ, ਵੋਟਾਂ ਵਾਲੇ ਆਪਾਂ ਮੁੱਦੇ ਭੁੱਲ ਜਾਂਦੇ ਹਾਂ। ਵੋਟਾਂ ਵਾਲੇ ਆਪਾਂ ਪਾਰਟੀਆਂ 'ਚ ਵੰਡੇ ਜਾਂਦੇ ਹਾਂ, ਧੜਿਆਂ 'ਚ ਵੰਡੇ ਜਾਂਦੇ ਹਾਂ ਵੀ ਸਾਡੀ ਪਾਰਟੀ ਦੀ ਵੋਟ ਨਾ ਘੱਟ ਜੇ, ਦੂਜੇ ਕਹਿੰਦੇ ਸਾਡੀ ਦੀ ਨਾ ਵੋਟ ਘੱਟ ਜੇ। ਆਪਾਂ ਉਧਰ ਨੂੰ ਖਿੱਚੋਤਾਣ ਸ਼ੁਰੂ ਕਰ ਦਿੰਦੇ ਹਾਂ। ਜਾਂ ਆਪਾਂ ਕੋਈ ਨਿੱਜੀ ਕੰਮ ਲੈਣੇ ਹੁੰਦੇ ਲੀਡਰਾਂ ਤੋਂ, ਆਪਾਂ ਤਾਂ ਉਹਨਾਂ ਦੇ ਮਗਰ ਹੋ ਜਾਂਦੇ ਹਾਂ। ਜਿਹੜੀ ਅੱਗ ਦਾ ਸੇਕ ਸਾਰੇ ਪੰਜਾਬ ਨੂੰ ਲੱਗ ਰਿਹਾ ਚਿੱਟੇ ਨਾਲ, ਨੌਜਵਾਨ ਮੁਟਿਆਰਾਂ ਕੁੜੀਆਂ ਭਰ ਜਵਾਨੀ ਰੰਡੀਆਂ ਹੋ ਗਈਆਂ, ਜਿਨ੍ਹਾਂ ਦੇ ਨੌਜਵਾਨ ਗੱਭਰੂ ਘਰਾਂ ਵਾਲੇ ਤੁਰ ਗਏ ਚਿੱਟੇ ਕਰਕੇ। ਇਹ ਸੇਕ ਸਾਰੇ ਘਰਾਂ 'ਚ ਪਹੁੰਚਣਾ ਹੈਗਾ। ਥੋੜੇ ਚਿੱਟਾ ਪਿੰਡ ਚਿੱਟਾ ਹੈਗਾ? ਖਾਸ ਹੈ ਨਹੀਂ ਕੋਈ, ਵੱਡੇ ਘੁੰਮਣ ਜਾਂਦੇ ਆ।
ਸਾਡੇ ਕੋਈ ਟਾਵੇਂ ਹੈ ਜੀ। ਉੱਥੇ ਹੈਗੇ ਜੀ।
ਸੋ ਇਸ ਕਰਕੇ ਸਾਨੂੰ ਸੋਚਣ ਦੀ ਲੋੜ ਆ ਵੀ ਅਸੀਂ ਵੋਟਾਂ ਵਾਲੇ ਮੁੱਦੇ ਯਾਦ ਰੱਖਿਆ ਕਰੀਏ। ਹੁਣ ਦੂਜਾ ਪਾਣੀ ਦੀ ਗੱਲ ਕਰਦਾ ਮੈਂ। ਸਾਡੇ ਕੋਲ ਧਰਤੀ ਹੇਠਾਂ 18-20 ਸਾਲ ਦਾ ਪਾਣੀ ਹੈ। ਹਰ ਪਿੰਡ ਜਾ ਕੇ ਮੈਂ ਪ੍ਰਚਾਰ ਕਰਦਾ, ਕਈ ਸਾਲ ਤੋਂ ਬੋਲਦਾ ਰਿਹਾ ਵੀ ਪੰਜਾਬ ਦੇ ਲੋਕੋ ਸੰਭਲ ਜੋ, ਤੁਹਾਡਾ ਪਾਣੀ ਮੁੱਕ ਜਾਣਾ। ਮੈਂ ਕਰਨਾਟਕਾ ਜਾ ਕੇ ਆਇਆ, ਉੱਥੇ ਮੈਂ ਦੇਖਿਆ ਹਜ਼ਾਰਾਂ ਏਕੜ ਪੈਲੀ ਬੰਜਰ ਪਈ ਆ। ਉਹਨਾਂ ਲੋਕਾਂ ਨੂੰ ਪੁੱਛਿਆ ਮੈਂ ਇੰਨੀ ਪੈਲੀ ਵਿਹਲੀ ਪਈ ਹੈ, ਉਹ ਕਹਿੰਦੇ ਬਾਈ ਸਾਡੇ ਇੱਥੇ 20-25 ਸਾਲ ਪਹਿਲਾਂ 100 ਫੁੱਟ ਤੇ ਪਾਣੀ ਸੀ, ਹੁਣ 2000 ਫੁੱਟ ਤੇ ਪਾਣੀ ਵਗ ਗਿਆ, ਸਾਡੀ ਸਾਰੀ ਧਰਤੀ ਬੰਜਰ ਹੋ ਗਈ। ਤੁਹਾਡੀ ਕਹਾਣੀ ਪੰਜਾਬੀਆਂ ਦੀ 20 ਸਾਲ ਬਾਅਦ ਇਹੀ ਹੋਣੀ ਹੈ। ਹਰ ਸਾਲ ਪਾਣੀ ਦਾ ਪੱਧਰ 5 ਤੋਂ 7 ਫੁੱਟ ਥੱਲੇ ਜਾਂਦਾ। ਹਰ ਸਾਲ ਆਪਾਂ ਮੋਟਰਾਂ ਟੋਟਾ ਪਾਉਣ ਲੱਗ ਗਏ, ਨਹਿਰੀ ਪਾਣੀ ਆਪਾਂ ਲਾਉਣਾ ਛੱਡਤਾ, ਕਿਉਂ ਸਾਡੇ ਮੋਟਰਾਂ ਦੇ ਬਿੱਲ ਮਾਫ ਹੋ ਗਏ। ਆਪਾਂ ਖਾਲ ਘੜਨੇ ਛੱਡਤੇ, ਖਾਲ ਦਾ ਬਾਹ ਦੇ ਵਿੱਚ ਹੀ ਰਲਾ ਲਏ। 15,000 ਪੰਜਾਬ ਦੇ ਵਿੱਚ ਖਾਲ ਲੋਕਾਂ ਨੇ ਵਾਹ ਕੇ ਵਿੱਚ ਰਲਾਇਆ। ਜਿੱਥੇ ਪਾਣੀ ਥੱਲੇ ਨਰਮ ਆ ਉਹਦਾ ਭਾਵੇਂ ਮਾੜਾ ਮੋਟਾ ਕੱਸੀ ਦਾ ਪਾਣੀ ਲਾਉਂਦੇ ਆ, ਨਹੀਂ ਤਾਂ ਪਾਣੀ ਲਾਉਂਦੇ ਨਹੀਂ ਆਪਾਂ। ਤੁਹਾਡੇ ਲੱਗਦਾ
ਨਹੀਂ,
ਕੈ ਸਾਲ ਤੋਂ ਲੱਗਿਆ
ਸਾਹਮਣੇ ਲਾਉਂਦੇ ਜੀ, ਖਾਲ ਨਹੀਂ ਕਰਦਾ ਕੋਈ।
ਹੁਣ ਪਾਈਪਾਂ ਜਿਹੀਆਂ ਪੈਣ ਲੱਗ ਗਈਆਂ।
ਪੈਪੇ ਹੁਣ ਪੈਣ ਲੱਗੇ ਮਾੜੇ ਮੋਟੇ।
ਤੇ ਪਹਿਲਾਂ ਤਾਂ ਜੇ ਆਪਾਂ ਕਹੀਏ ਵੀ ਕੁਛ ਤਾਂ ਲੋਕਾਂ ਨੇ ਛੱਡਤਾ। ਕਾਰਨ ਇਹੀ ਹੈ ਵੀ ਲੋਕਾਂ ਨੇ ਇਹੀ ਛੱਡਤਾ ਨਾ ਵੀ ਮੋਟਰਾਂ ਦਾ ਪਾਣੀ ਹੈਗਾ, ਕੀ ਕਰਾਂਗੇ, ਖਾਲ ਘੜਨੋਂ ਹਟ ਗਏ।
ਛੱਡਤਾ ਬਾਈ। ਮੈਂ ਇੱਕ ਪਿੰਡ ਗਿਆ ਬਾਈ, ਇੱਕ ਬਾਬੇ ਨੂੰ ਮੈਂ ਪੁੱਛਿਆ, ਮੈਂ ਬਾਬਾ ਬਦਲਾਅ ਆ ਗਿਆ? ਕਹਿੰਦਾ ਸ਼ੇਰਾ ਮੇਰੇ ਲਈ ਤਾਂ ਆ ਗਿਆ। ਮੈਂ ਕਿਵੇਂ? ਕਹਿੰਦਾ ਮੋਟਰ ਦਾ ਬਿੱਲ ਮਾਫ ਆ, ਲਾਈਟ ਆਮ ਹੋ ਗਈ। ਮੈਂ ਤੇਰੀਆਂ ਆਉਣ ਵਾਲੀਆਂ ਨਸਲਾਂ ਬਿਨਾਂ ਪਾਣੀ ਤੋਂ ਮਰਨਗੀਆਂ ਸੋਚਿਆ? ਕਹਿੰਦਾ ਭੈਣ ਮਰਾਵੇ ਉਹ ਦੇਖੀਓ ਕੀ ਹੁੰਦਾ, ਅੱਜ ਤਾਂ ਨਜ਼ਾਰੇ ਲੈਂਦੇ ਆ। ਯਾਨੀ ਅਸੀਂ ਖੁਦਗਰਜ਼ ਇੰਨੇ ਹੋ ਗਏ ਕਿ ਸਾਨੂੰ ਆਉਣ ਵਾਲੀਆਂ ਨਸਲਾਂ ਦਾ ਕੋਈ ਖਿਆਲ ਨਹੀਂ ਬਈ। ਐਤਕੀ ਬਈ ਪੰਜਾਬ ਨੇ 40% ਕਣਕ ਲੋਕਾਂ ਨੇ ਮੰਡੀਆਂ ਤੋਂ ਪਾਸੇ ਸਿੱਧੀ ਵੇਚੀ। 13 ਮਹੀਨੇ ਦਿੱਲੀ ਬੈਠੇ ਨੇ, 700 ਬੰਦਾ ਮਰਵਾ ਲਿਆ। ਸ਼ੰਭੂ ਬੈਠੇ, ਖਨੌਰੀ ਬੈਠੇ, ਡਾਂਗਾ ਖਾਈ ਜਾਂਦੇ ਹੋ, ਗੋਲੀਆਂ ਖਾ ਕੇ ਮਰੀ ਜਾਂਦੇ ਹੋ। ਜੇ ਆਪਾਂ ਕਣਕ ਸਿੱਧੀ ਵੇਚਣੀ ਹੈ ਫਿਰ ਲੜਦੇ ਕਾਹਦੇ ਲਈ ਆ? ਐਤਕੀ 40% ਵਿਕੀ ਹੈ, ਗਾਂਹ ਨੂੰ 80 ਹੋ ਜੂ, ਤੀਜੇ ਸਾਲ 100 ਹੋ ਜੂ। ਤੁਹਾਡੀ ਮੰਡੀਆਂ ਬੰਦ, ਸਰਕਾਰੀ ਖਰੀਦ ਬੰਦ, ਮਾਰਕੀਟ ਕਮੇਟੀਆਂ ਬੰਦ, ਫਿਰ ਕਿੱਥੇ ਜਾਓਗੇ? ਫਿਰ ਉਹ ਮਰਜ਼ੀ ਕਰਨਗੇ ਵੀ ਅਸੀਂ ਤੁਹਾਡੀ ਕਣਕ 1000 ਨੂੰ ਲਵਾਂਗੇ ਕੁਆਂਟਲ, 1200 ਨੂੰ ਲਵਾਂਗੇ। ਵੇਚਣੀ ਹੈ ਵੇਚਣੀ ਹੈ, ਵੇਚਣ ਵਾਲੀ ਮਰਜ਼ੀ ਹੈ। ਅਸੀਂ ਛੋਟੇ ਛੋਟੇ ਲਾਲਚਾਂ ਪਿੱਛੇ ਆਪਣੀ ਹੋਂਦ ਨੂੰ ਦਾਅ ਤੇ ਲਾਤਾ, ਆਉਣ ਵਾਲੀਆਂ ਨਸਲਾਂ ਦੀ ਹੋਂਦ ਦਾਅ ਤੇ ਲਾਤੀ। ਇਹ ਸੋਚ ਨਹੀਂ ਇਹਨਾਂ ਗੱਲਾਂ ਦਾ। ਆਪ 243 ਪਿੰਡ ਆ ਮਾਨਸਾ ਦੇ, ਕੱਲੇ ਕੱਲੇ ਪਿੰਡ ਗਿਆ ਮੈਂ।
ਉਹਨਾਂ ਪਿੰਡਾਂ 'ਚ ਇੰਨਾ ਮਾੜਾ ਹਾਲ ਹੈ ਪਾਣੀ ਦਾ। ਅੱਜ ਇੱਥੇ ਗਿਆ ਮੈਂ ਪੇਰੋਂ, ਟਾਂਡੀਆਂ, ਮੀਆਂ, ਉਹ ਕਹਿੰਦੇ ਬਾਈ ਸਾਡੇ ਥੱਲੇ ਪਾਣੀ ਜ਼ਹਿਰ ਆ, ਮਾੜਾ, ਨਹਿਰੀ ਪਾਣੀ ਲਾਉਂਦੇ ਆ, ਉਹ ਵੀ 5-6 ਘੰਟਿਆਂ ਦੇ ਵਿੱਚ 5-6 ਕਨਾਲਾਂ ਮਸਾਂ ਭਰ ਦਿੰਦੇ। ਪੀਣ ਵਾਲਾ ਪਾਣੀ ਜਿੱਦੇ ਖੇਤ ਲਾਉਣ ਜਾਂਦੇ ਆ, ਪਾਣੀ ਘਰੋਂ ਲੈ ਕੇ ਜਾਂਦੇ ਆ। ਤੇ ਭਗਵੰਤ ਮਾਨ ਨੇ ਕੀ ਕੀਤਾ? 200 ਪਟਵਾਰੀ ਨਹਿਰੀ ਚਾਰਜ ਸ਼ੀਟ ਕਰਤਾ। ਪਟਵਾਰ ਯੂਨੀਅਨ ਦਾ ਪ੍ਰਧਾਨ ਮੁੰਡਾ ਗਹਿਰੀ ਵਾਲਾ, ਉਹ ਸਸਪੈਂਡ ਕਰਕੇ ਉਹਦੀ ਬਦਲੀ ਕਰਤੀ ਪਠਾਨਕੋਟ ਦੀ। ਕਿਉਂ? ਸਰਕਾਰ ਕਹਿੰਦੀ ਪਟਵਾਰੀਆਂ ਨੂੰ, ਨਹਿਰੀ ਪਟਵਾਰੀਆਂ ਨੂੰ ਵੀ ਤੁਸੀਂ ਰਿਪੋਰਟ ਬਣਾ ਕੇ ਭੇਜੋ ਵੀ ਪੂਰੇ ਪੰਜਾਬ ਦੀ ਧਰਤੀ ਤੇ ਨਹਿਰੀ ਪਾਣੀ ਪਹੁੰਚ ਗਿਆ, ਚੱਪੇ ਚੱਪੇ ਨੂੰ ਪਾਣੀ ਲੱਗਦਾ। ਉਹ ਕਹਿੰਦੇ ਵੀ ਅਸੀਂ ਇਹ ਧੋਖਾ ਪੰਜਾਬ ਨਾਲ ਨਹੀਂ ਕਰ ਸਕਦੇ, ਜੇ ਅਸੀਂ ਰਿਪੋਰਟ ਬਣਾ ਕੇ ਦੇਤੀ ਕੱਲ੍ਹ ਨੂੰ ਸਾਡੇ ਕੇਸ ਪਾਣ ਵਾਲੇ ਸੁਪਰੀਮ ਕੋਰਟ ਚੱਲੀ ਜਾਂਦੇ ਆ, ਕੋਈ ਕਿਤੇ ਚੱਲੀ ਜਾਂਦਾ। ਇਹੀ ਰਿਪੋਰਟ ਉੱਥੇ ਜਾ ਕੇ ਲੱਗ ਗਈ, ਉਹਨਾਂ ਨੇ ਕਹਿਣਾ ਲੈ ਵੀ ਪੰਜਾਬ ਦਾ ਪਾਣੀ ਬਹੁਤਾ, ਰਿਪੋਰਟ ਆ ਗਈ ਦੇਖ ਲਓ, ਇਹ ਸਾਰੀ ਧਰਤੀ ਨੂੰ ਪਾਣੀ ਲੱਗਦਾ ਨਹਿਰੀ, ਪੰਜਾਬ ਤਾਂ ਬਿਨਾਂ ਗੱਲ ਤੋਂ ਰੌਲਾ ਪਾਉਂਦਾ, ਜਿਹੜਾ ਮਾੜਾ ਮੋਟਾ ਪਾਣੀ ਬਚਿਆ ਉਹ ਵੀ ਖੋਹ ਲਓ। ਸਾਡੇ ਕੋਲੇ ਜੋ ਮਰਨਾ ਪਾਣੀ ਵਾਧੂ ਆ, ਘੱਗਰ ਟੁੱਟਿਆ, ਸਤਲੁਜ ਟੁੱਟਿਆ, ਹੜ੍ਹ ਆਏ ਐਤਕੀ। ਇੱਕ ਸਾਲ ਪਹਿਲਾਂ ਵੀ ਆਏ ਸੀਗੇ, ਸਾਲ ਛੱਡ ਕੇ, ਭਰਾਰ ਦੀ ਗੱਲ ਆ। ਉਦੋਂ ਪਾਣੀ ਨਾਲ ਡੁੱਬਣਾ ਮਰਨਾ ਪਾਣੀ ਵਾਧੂ ਹੈ, ਜਦੋਂ ਲੋੜ ਹੈ ਉਦੋਂ ਪਾਣੀ ਹੈ ਨਹੀਂ। ਉਦੋਂ ਪਾਣੀ ਕਿੱਥੇ ਜਾਂਦਾ? ਰਾਜਸਥਾਨ ਨੂੰ। ਛੋਟੀਆਂ ਤਿੰਨ ਨਹਿਰਾਂ ਜਾਂਦੀਆਂ, ਇੰਦਰਾ ਗਾਂਧੀ ਨਹਿਰ ਜਾਂਦੀ ਹੈ, ਗੰਗ ਨਾਲ ਜਾਂਦੀ ਹੈ, ਰਾਜਸਥਾਨ ਫੀਡਰ ਜਾਂਦੀ ਹੈ। 12,500 ਕਿਊਸਕ ਫੁੱਟ ਪਾਣੀ ਜਾਂਦਾ ਇੰਦਰਾ ਗਾਂਧੀ ਨਹਿਰ 'ਚ। 12,500 ਤੋਂ ਭਾਵ ਜੇ ਆਪਾਂ ਲੱਖ ਏਕੜ ਦੇ ਫੁੱਟ ਫੁੱਟ ਪਾਣੀ ਖੜਾ ਕਰ ਦਈਏ, ਇੰਨਾ ਪਾਣੀ ਜਾ ਰਿਹਾ, ਕਦੇ ਬੰਦੀ ਨਹੀਂ ਆਉਂਦੀ, 6.5 ਮਹੀਨੇ ਦੇ ਬੰਦੀ ਰਹਿੰਦੀ ਹੈ। ਤੁਹਾਡੇ ਪੈਪਾਂ ਪੈ ਵੀ ਜਾਣਗੀਆਂ, ਪਾਣੀ ਪੂਰਾ ਹੋ ਜੂ। 47 ਤੋਂ ਲੈ ਕੇ ਲਗਾਤਾਰ ਪੰਜਾਬ ਦੇ ਪਾਣੀ ਲੁੱਟ ਹੋਈ, ਦੁਨੀਆ ਭਰ ਦੇ ਪਾਣੀ ਦੀ ਵੰਡ ਜਾਂ ਰੌਲੇ ਜਿਹੜੇ ਨਿਬੜੇ ਨੇ, ਬ੍ਰਹਮਪੁੱਤਰ ਦਰਿਆ ਦਾ ਰੌਲਾ ਨਿਬੜਿਆ ਜੋ ਭਾਰਤ ਚੀਨ ਦੀ ਹੱਦ ਤੇ ਵਗਦਾ, ਕਾਵੇਰੀ ਨਦੀ ਤਾਮਿਲਨਾਡੂ ਤੇ ਕਰਨਾਟਕਾ ਦਾ ਰੌਲਾ ਪਿਆ, ਕਈ ਸਾਲ ਚੱਲਦਾ ਰਿਹਾ, ਉਹਦਾ ਰੌਲਾ ਨਿਬੜਿਆ। ਉਹ ਰੌਲਾ ਨਿਬੜਿਆ ਜਿਹੜਾ ਅੰਤਰਰਾਸ਼ਟਰੀ ਰਾਈਪਰੀਅਨ ਕਾਨੂੰਨ ਆ ਉਹਦੇ ਮੁਤਾਬਕ। ਉਹ ਕਾਨੂੰਨ ਇਹ ਕਹਿੰਦਾ ਵੀ ਜਿਹੜੀ ਧਰਤੀ ਦੇ ਦਰਿਆ ਵਗਦੇ ਆ, ਜਿਹੜੀ ਧਰਤੀ ਦਾ ਦਰਿਆ ਨੁਕਸਾਨ ਕਰਦੇ ਆ, ਉਹੀ ਧਰਤੀ ਉਹ ਪਾਣੀ ਨੂੰ ਵਰਤਣ ਦੀ ਹੱਕਦਾਰ ਆ। ਦਰਿਆ ਨੁਕਸਾਨ ਕਰਦੇ ਆ ਪੰਜਾਬ ਦਾ, ਸਾਡਾ ਪਾਣੀ ਵਰਤਦਾ ਕੌਣ ਆ? ਰਾਜਸਥਾਨ ਜਾਂ ਦਿੱਲੀ। ਇਹਦੇ ਕਦੇ ਗੱਲ ਹੀ ਨਹੀਂ ਹੋਈ। ਸਾਨੂੰ ਚਾਰ ਤੇ ਲਾਤਾ, ਇੱਧਰ ਲਾਤਾ ਵੀ ਲਓ ਮੋਟਰਾਂ ਦੇ ਬਿੱਲ ਮਾਫ ਹੈ, ਆਪਾਂ ਭੁੱਲ ਹੀ ਗਏ ਨੇ ਵੀ ਪਾਣੀ ਵਿਆਹ ਦਾ ਨਜ਼ਾਰਾ ਵੱਧ ਗਿਆ, ਮੋਟਰ ਦਾ ਬਿੱਲ ਨਹੀਂ ਭਰਨਾ ਪੈਂਦਾ, ਉਧਰ ਖਾਲ ਘੜਨਾ ਪਊ, ਰਾਤ ਨੂੰ ਵਾਰੀ ਆ ਗਈ ਛੱਡ ਕੇ ਲਿਆਉਣਾ ਪਊ, ਆਟੋਮੈਟਿਕ ਲਾਇਆ ਘਰੇ ਆ ਜਾਂਦੇ। ਸਭ ਤੋਂ ਅਹਿਮ ਤੇ ਗੰਭੀਰ ਮੁੱਦੇ ਨੇ ਪੰਜਾਬ ਦੇ। ਤੁਹਾਡੇ ਕੋਲ 13 ਲੋਕ ਸਭਾ ਐਮਪੀ ਹੈ, 7 ਰਾਜ ਸਭਾ ਐਮਪੀ ਹੈ, 20 ਐਮਪੀ ਹੈ। 20 ਐਮਪੀਆਂ ਦੇ ਵਿੱਚੋਂ ਕਿਸੇ ਬੰਦੇ ਨੇ ਗੱਲ ਉਠਾਈ ਉੱਥੇ ਜਾ ਕੇ, ਪਾਰਲੀਮੈਂਟ ਜਾ ਕੇ?